ਹੁਸ਼ਿਆਰਪੁਰ 'ਚ ਸਿੱਖਿਆ ਦੀ ਸੰਸਥਾ ਵਜੋਂ ਉੱਭਰ ਰਹੇ DREAMS SCHOOL & COACHING INSTITUTE ਵੱਲੋਂ ਮਿਨੀ ਪ੍ਰੋਜੈਕਟ ਮੇਨੀਆ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਸਕੂਲ ਅਤੇ ਇੰਸਟੀਚਿਊਟ ਦੇ ਵਿਦਿਆਰਥੀਆਂ ਵੱਲੋਂ ਆਪਣੇ ਹੱਥੀਂ ਵੱਖ-ਵੱਖ ਤਰ੍ਹਾਂ ਦੇ ਪ੍ਰੋਜੈਕਟ ਤਿਆਰ ਕੀਤੇ ਗਏ। ਸਮਾਗਮ 'ਚ ਸਾਬਕਾ ਜ਼ਿਲ੍ਹਾ ਸਿਹਤ ਅਫਸਰ ਹੁਸ਼ਿਆਰਪੁਰ ਡਾਕਟਰ ਲਖਵੀਰ ਸਿੰਘ, ਏਮਜ਼ ਐਨਜੀਓ ਦੇ ਪ੍ਰਧਾਨ ਰਮਨ ਕਪੂਰ, ਐਡਵੋਕੇਟ ਨਵੀਨ ਜੈਰਥ ਅਤੇ ਜੀਐਨਏ ਯੂਨੀਵਰਸਿਟੀ ਦੇ ਪੀਆਰਓ ਇੰਜੀਨੀਅਰ ਗੁਰਮੀਤ ਸਿੰਘ ਵਿਸ਼ੇਸ਼ ਤੌਰ ਤੇ ਹਾਜ਼ਰ ਹੋਏ। ਇਸ ਮੌਕੇ ਵਿਦਿਆਰਥੀਆਂ ਵੱਲੋਂ ਸਾਇੰਸ, ਰਾਜਨੀਤਿਕ, ਇਕਨੋਮਿਕਸ ਅਤੇ ਕੈਮਿਸਟਰੀ ਨਾਲ ਸੰਬੰਧਿਤ ਵੱਖ-ਵੱਖ ਤਰ੍ਹਾਂ ਦੇ ਪ੍ਰੋਜੈਕਟ ਤਿਆਰ ਕੀਤੇ ਗਏ ਸਨ, ਜਿਨ੍ਹਾਂ ਨੂੰ ਵੇਖ ਕੇ ਵਿਸ਼ੇਸ਼ ਮਹਿਮਾਨ ਵੀ ਹੈਰਾਨ ਰਹਿ ਗਏ। ਇਸ ਮੌਕੇ ਵਿਦਿਆਰਥੀਆਂ ਨੂੰ ਉਤਸ਼ਾਹਿਤ ਕਰਨ ਲਈ ਟਰਾਫੀਆਂ ਅਤੇ ਨਕਦ ਇਨਾਮ ਦੇ ਕੇ ਸਨਮਾਨਿਤ ਕੀਤਾ ਗਿਆ। ਸਮਾਗਮ ਦੌਰਾਨ ਸਕੂਲ ਅਤੇ ਇੰਸਟੀਚਿਊਟ ਦੇ ਐਮਡੀ ਅੰਕੁਸ਼ ਮੇਹਰ ਵੱਲੋਂ ਸਿੱਖਿਆ ਦੇ ਖੇਤਰ 'ਚ ਸਕੂਲ ਵੱਲੋਂ ਨਿਭਾਈਆਂ ਜਾ ਰਹੀਆਂ ਸੇਵਾਵਾਂ ਦੀ ਜਾਣਕਾਰੀ ਵੀ ਸਾਂਝੀ ਕੀਤੀ ਤੇ ਕਿਹਾ ਕਿ DREAMS SCHOOL ਦਾ ਇੱਕੋ ਇੱਕ ਉਦੇਸ਼ ਵਿਦਿਆਰਥੀਆਂ ਨੂੰ ਵਧੀਆ ਤੇ ਵਿਲੱਖਣ ਢੰਗ ਨਾਲ ਸਿੱਖਿਆ ਪ੍ਰਦਾਨ ਕਰਕੇ ਉੱਚ ਅਹੁਦਿਆਂ ਤੇ ਤਾਇਨਾਤ ਕਰਨਾ ਹੈ ਤੇ ਇਸ ਖੇਤਰ 'ਚ DREAMS SCHOOL & INSTITUTE ਵੱਡੀਆਂ ਮੱਲਾਂ ਵੀ ਮਾਰ ਰਿਹਾ ਹੈ। ਦੂਜੇ ਪਾਸੇ ਸਮਾਗਮ 'ਚ ਪਹੁੰਚੇ ਵਿਸ਼ੇਸ਼ ਮਹਿਮਾਨਾਂ ਨੇ ਵੀ ਵਿਦਿਆਰਥੀਆਂ ਦੀ ਮਿਹਨਤ ਦੀ ਹੌਸਲਾ ਅਫਜ਼ਾਈ ਕਰਦਿਆਂ ਹੋਇਆਂ ਉਹਨਾਂ ਨੂੰ ਸਿੱਖਿਆ ਦੇ ਖੇਤਰ 'ਚ ਹੋਰ ਵੀ ਵੱਧ ਚੜ੍ਹ ਕੇ ਪ੍ਰੋਤਸਾਹਿਤ ਕਰਨ ਲਈ ਪ੍ਰੇਰਿਤ ਕੀਤਾ। ਸਮਾਗਮ ਦੇ ਅੰਤ 'ਚ ਆਏ ਹੋਏ ਮਹਿਮਾਨਾਂ ਦਾ ਵੀ ਸਕੂਲ ਦੇ ਐਮਡੀ ਅੰਕੁਸ਼ ਮੇਹਰ ਵੱਲੋਂ ਸਨਮਾਨ ਕੀਤਾ ਗਿਆ ਤੇ ਕਿਹਾ ਕਿ ਜਲਦ ਇਹ ਸਕੂਲ ਹੋਰ ਵੀ ਬੁਲੰਦੀਆਂ ਨੂੰ ਛੂਹੇਗਾ। HoshiarpurNews ਦੇ ਨਾਲ ਚੇਤਨ ਕਸ਼ਯਪ ਦੀ ਰਿਪੋਰਟ।
ਅੱਜ ਇੱਥੇ ਜਿਹੜੇ ਬੱਚੇ ਆ, ਜਿਹੜਾ ਕੋਚਿੰਗ ਸੈਂਟਰ ਡ੍ਰੀਮਸ ਹੈਗਾ, ਅੰਕੁਸ਼ ਜੀ ਜਿਹੜੇ ਬਹੁਤ ਹੀ ਮਿਹਨਤ ਕਰ ਰਹੇ ਕੋਚਿੰਗ ਸੈਂਟਰ, ਫਾਦਰ ਰਮਨ ਕਪੂਰ ਜੀ, ਐਡਵੋਕੇਟ ਨਵੀਨ ਜੈਰਸ ਜੀ, ਸਾਡੇ ਬਹੁਤ ਹੀ ਸਾਰੇ ਪਰਸਨਸ ਆਏ ਔਰ ਬੱਚਿਆਂ ਨੇ ਪ੍ਰੋਜੈਕਟ ਆਪਣੇ ਆਪਣੇ ਤਿਆਰ ਕੀਤੇ ਔਰ ਜਿਹੜੇ ਵੀ ਪ੍ਰੋਜੈਕਟਸ ਤੇ ਉਹਨਾਂ ਨੂੰ ਅਵਾਰਡਸ ਦਿੱਤੇ ਗਏ ਆ। ਬੇਸਿਕਲੀ ਤਾਂ ਅਪਲੌਜ਼ ਹੈ ਤੇ ਬੱਚਿਆਂ ਨੂੰ ਜਦੋਂ ਐਪਰੀਸੀਏਸ਼ਨ ਮਿਲਦਾ ਤੇ ਮੋਰਓਵਰ ਜੈਰਸ ਸਾਹਿਬ ਜੀ ਵੀ ਆਪਣੇ ਆਪਣੇ ਤਜਰਬਿਆਂ ਤੋਂ ਬੱਚਿਆਂ ਨੂੰ ਬਹੁਤ ਕੁਝ ਇਹਨਾਂ ਨੇ ਬਲੇਸਿੰਗਸ ਦਿੱਤੀਆਂ, ਇਨਸਪਾਇਰ ਵੀ ਕੀਤਾ ਔਰ ਬੱਚਿਆਂ ਨੂੰ ਬੜੇ ਅੱਛੇ ਲੈਸਨਸ ਵੀ ਮਿਲਿਆ। ਔਰ ਪਰਪਸ ਸਿਰਫ ਇਹੀ ਹੈ ਕਿ ਆਉਣ ਵਾਲੇ ਜਿਹੜੇ ਸਮਾਂ ਆ, ਆਉਣ ਵਾਲਾ ਫਿਊਚਰ ਹੈ, ਉਹ ਚ ਨਾ ਕਿ ਬੱਚੇ ਸਿਰਫ ਆਪਣਾ ਕਰੀਅਰ ਜਿਹੜਾ ਉਹ ਬ੍ਰਾਈਟ ਦੇਖਣ, ਬਲਕਿ ਇੱਕ ਸੋਹਣਾ ਇਖਲਾਕੀ ਨੈਤਿਕਤਾ ਤੇ ਦੇ ਵੀ ਜ਼ੋਰ ਦਿੱਤਾ ਔਰ ਉਹ ਇੱਕ ਅੱਛੇ ਬੱਚੇ ਬਣ ਕੇ ਸਾਬਤ ਹੋਣ। ਕੁੱਲ ਮਿਲਾ ਕੇ ਇਨ ਟੋਟੈਲਿਟੀ ਇਹੀ ਹੈ ਵੀ ਸਾਡਾ ਪੰਜਾਬ ਬਹੁਤ ਉੱਪਰ ਜਾਵੇ, ਵਿਕਾਸ ਹੋਵੇ ਔਰ ਜਿਹੜੇ ਬੱਚੇ ਆ ਇਹ ਆਪਣੀ ਸਟਰੀਮ ਚੁਣਨ ਵਿੱਚ ਨਵੀਨ ਜੀ ਨੇ ਬਹੁਤ ਹੀ ਬੱਚਿਆਂ ਨੂੰ ਗਾਈਡ ਕੀਤਾ ਵੀ ਇੰਪੋਜ਼ ਨਹੀਂ ਕੀਤੀ ਜਾਂਦੀ ਸਟਰੀਮ ਕਿਸੇ ਤੇ। ਤੁਹਾਡਾ ਟੇਸਟ ਜਿਹਦੇ ਵਿੱਚ ਆ, ਤੁਹਾਡਾ ਜਿਹਦੇ ਵਿੱਚ ਤੁਸੀਂ ਬਹੁਤ ਗਾਂਹ ਲੰਘ ਸਕਦੇ ਹੋ, ਉਹਦੇ 'ਚ ਇੰਸਟੀਟਿਊਸ਼ਨ ਜਿਹੜੀ ਆ ਬਹੁਤ ਹੈਲਪ ਕਰਦੀ ਹੈ। ਔਰ ਇਹ ਅੱਛਾ ਇੱਕ ਸਿਨੈਰੀਓ ਅੱਜ ਦੇਖਣ ਨੂੰ ਮਿਲ ਰਿਹਾ, ਪਹਿਲਾਂ ਨਹੀਂ ਸੀ ਹੁੰਦਾ ਇਦਾਂ। ਨਿਆਣਾ ਲਾਇਕ ਹੁੰਦਾ ਸੀ ਤਾਂ ਕਹਿਣਾ ਡਾਕਟਰ ਬਣਾ ਦਿਓ, ਤੇ ਜ਼ਰੂਰੀ ਨਹੀਂ ਹੈਗਾ ਬੱਚਾ ਡਾਕਟਰ ਨਾ ਬਣ ਸਕਦਾ ਹੋਵੇ, ਔਰ ਉਹ ਇੱਕ ਅੱਛਾ ਕੋਰੀਓਗ੍ਰਾਫਰ, ਅੱਛਾ ਫੋਟੋਗ੍ਰਾਫਰ, ਅੱਛਾ ਸਪੋਰਟਸਮੈਨ, ਅੱਛਾ ਮਿਊਜ਼ੀਸ਼ੀਅਨ, ਕੁਝ ਵੀ ਹੋ ਸਕਦਾ। ਉਹਨੂੰ ਆਪਣੀ ਸਟਰੀਮ 'ਚ ਜਾਣਾ ਚਾਹੀਦਾ ਜਿਹਦੀ ਰੱਬ ਨੇ ਕੈਲੀਬ੍ਰੇਸ਼ਨ ਵੀ ਉਹਦੀ ਕੀਤੀ ਆ, ਉਹਦੇ ਵਾਸਤੇ ਬਣਾਇਆ। ਸੋ ਬੜਾ ਅੱਛਾ ਲੱਗਾ ਤੇ ਮੀਡੀਆ ਦੇ ਵੀ ਧੰਨਵਾਦੀ ਹਾਂ, ਤੁਸੀਂ ਵੀ ਸਾਰੇ ਪਹੁੰਚੇ ਆ ਤੇ ਬਹੁਤ ਅੱਛਾ ਲੱਗਾ ਮਾਹੌਲ। ਔਰ ਵਿਸ਼ ਕਰਦੇ ਹਾਂ ਵਾਹਿਗੁਰੂ ਕਿਰਪਾ ਕਰੇ, ਅਕਾਲ ਪੁਰਖ ਕਿਰਪਾ ਕਰੇ, ਇਹ ਬੱਚੇ ਬਹੁਤ ਹੀ ਉਚਾਈਆਂ ਨੂੰ ਛੂਹਣ ਔਰ ਇਸ ਇੰਸਟੀਟਿਊਸ਼ਨ ਦਾ ਵੀ ਨਾਂ ਰੋਸ਼ਨ ਹੋਵੇ ਔਰ ਕਹਿਣ ਅਸੀਂ ਉੱਥੋਂ ਪੜ੍ਹ ਕੇ ਗਏ ਹਾਂ ਜਿਹੜੇ ਬੱਚੇ ਅੱਜ ਐਡੇ ਐਡੇ ਮੁਕਾਮ ਹਾਸਲ ਕਰ ਰਹੇ ਆ। Thank you, ਜੈ ਹਿੰਦ।
ਮੈਂ ਜੀਐਨਏ ਯੂਨੀਵਰਸਿਟੀ ਵੱਲੋਂ ਅੱਜ ਡ੍ਰੀਮ ਕੋਚਿੰਗ ਇੰਸਟੀਚਿਊਟ ਨੂੰ ਬਹੁਤ ਬਹੁਤ ਵਧਾਈ ਦਿੰਦਾ ਕਿ ਜਿਨ੍ਹਾਂ ਨੇ ਅੱਜ ਇੱਕ ਮਿਨੀ ਸਾਇੰਸ ਮਾਨੀਆ ਰੱਖਿਆ ਆਪਣੇ ਇੰਸਟੀਚਿਊਟ ਦੇ ਵਿੱਚ। ਔਰ ਸਭ ਤੋਂ ਵਧੀਆ ਖਾਸ ਗੱਲ ਇਸ ਇੰਸਟੀਚਿਊਟ ਦੀ ਲੱਗੀ ਕਿ ਉਹਨਾਂ ਨੇ ਆਪਣੇ ਏਰੀਆ ਦੇ ਵਿੱਚ ਜਿਹੜੇ ਬਹੁਤ ਹੀ ਬਿਹਤਰੀਨ ਕੰਮ ਕਰਦੇ ਸੀਗੇ, ਸਾਡੇ ਜੋ ਹੈਲਥ ਆਫੀਸਰ ਸੀ ਡਾਕਟਰ ਲਖਵੀਰ ਜੀ, ਉਹ ਵੀ ਪਹੁੰਚੇ as a chief guest, as a advocate Mister Naveen Jairath ਜੀ ਵੀ ਪਹੁੰਚੇ ਹੈ ਔਰ ਹੋਰ ਵੀ ਕਾਫੀ ਜਿਹੜੇ ਇਸ ਇਲਾਕੇ ਦੀ ਸ਼ਾਨ ਹੈ, ਉਹ ਲੋਕ ਪਹੁੰਚੇ। ਸਿਰਫ ਇਸ ਕਰਕੇ ਪਹੁੰਚੇ ਕਿ ਅਸੀਂ ਆਉਣ ਵਾਲੇ ਫਿਊਚਰ ਦੇ ਬੱਚਿਆਂ ਨੂੰ ਅਸੀਂ ਚੰਗਾ ਜਿਹੜਾ ਹੈਗਾ ਉਹ ਇੱਕ ਸੇਧ ਦੇ ਪਾਈਏ ਕਿ ਬੱਚੇ ਚੰਗੇ ਲੈਵਲ ਤੇ ਕੱਲ੍ਹ ਨੂੰ ਆਪਣਾ ਫਿਊਚਰ ਬਣਾ ਸਕਣ ਔਰ ਜਿੱਦਾਂ ਇਹ ਸਾਰੇ ਚੱਲ ਰਹੇ ਹੈਗੇ ਆ, ਉਸੇ ਸੇਧ ਦੇ ਉੱਪਰ ਚੱਲ ਕੇ ਬੱਚੇ ਆਪਦਾ ਫਿਊਚਰ ਬਣਾ ਕੇ ਕੱਲ੍ਹ ਨੂੰ ਪੰਜਾਬ ਨੂੰ ਲੀਡ ਕਰਨ। ਔਰ ਜੀਐਨਏ ਯੂਨੀਵਰਸਿਟੀ ਨੇ ਅੱਜ ਡ੍ਰੀਮ ਕੋਚਿੰਗ ਦੇ ਵਿੱਚ ਆ ਕੇ ਉਹਨਾਂ ਨੂੰ ਅਸੀਂ ਇਹ ਸਪੋਰਟ ਕੀਤੀ ਹੈਗੀ ਹੈ ਕਿ ਬਹੁਤ ਅੱਛਾ ਤੁਹਾਡਾ ਉਪਰਾਲਾ ਹੈ ਔਰ ਜੀਐਨਏ ਯੂਨੀਵਰਸਿਟੀ ਨੇ ਇਹਨਾਂ ਬੱਚਿਆਂ ਨੂੰ ਬਹੁਤ ਅੱਛੇ ਜਿਹੜਾ ਹੈਗਾ ਲੈਵਲ ਤੇ ਓਪਰਚੁਨਿਟੀਜ਼ ਵੀ ਅੱਗੇ ਪ੍ਰੋਵਾਈਡ ਕੀਤੀਆਂ ਕਿ ਅਗਰ ਉਹ ਇਨ ਫਿਊਚਰ ਜੀਐਨਏ 'ਚ ਅੱਗੇ ਆ ਕੇ ਪੜ੍ਹਦੇ ਆ ਤਾਂ ਉਹਨਾਂ ਨੂੰ ਅਸੀਂ ਜਿਹੜੇ ਇਹ ਲਾਇਕ ਬੱਚੇ ਆ, ਅੱਗੇ ਉਹਨਾਂ ਨੂੰ ਅਸੀਂ ਬਹੁਤ ਫੈਸਿਲਿਟੀਆਂ ਦੇ ਕੇ ਅੱਗੇ ਉਹਨਾਂ ਨੂੰ ਅੱਗੇ ਉਸ ਲੈਵਲ ਤੱਕ ਲੈ ਕੇ ਜਾ ਸਕਦੇ ਹਾਂ ਜਿਸ ਲੈਵਲ ਤੇ ਉਹ ਕੱਲ੍ਹ ਨੂੰ ਪਹੁੰਚਣਾ ਚਾਹੁੰਦੇ ਆ। ਸੋ ਬਹੁਤ ਬਹੁਤ ਧੰਨਵਾਦ, thank you.